ਜੀ, moga kisan mahapanchayat ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੰਯੁਕਤ ਮੋਰਚੇ ਦੇ ਬੈਨਰ ਹੇਠ ਜਿਹੜੀ ਅੱਜ ਕਿਸਾਨਾਂ ਦੀ mahapanchayat ਹੋਈ ਆ, ਤਾਂ ਸਾਡੇ ਨਾਲ ਭਾਰਤੀ kisan union ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਗਰਾਹਾਂ ਸਾਹਿਬ, ਅੱਜ ਦੀ mahapanchayat ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਤੁਸੀਂ ਵੀ ਦੇਖੀ, ਮੈਨੂੰ ਤਾਂ ਬਹੁਤ ਵਧੀਆ ਲੱਗੀ, ਬਾਕੀ ਤੁਹਾਨੂੰ ਹੈ। ਇਹਦੇ ਚ ਅੱਜ ਦੀ mahapanchayat ਦੇ ਵਿੱਚ ਵਿਸ਼ੇਸ਼ ਫੈਸਲੇ ਜਿਹੜੇ ਹੋਏ ਨੇ, ਜਿਹਨੇ ਮੈਨੂੰ ਬਹੁਤ ਪਸੰਦ ਆਏ, ਕਿ ਸਾਰੀਆਂ ਜਥੇਬੰਦੀਆਂ ਦੇ ਸਾਥੀਆਂ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਵੀ ਸਾਨੂੰ ਸਾਨੂੰ ਏਕਤਾ ਦਾ ਹੱਥ ਵਧਾਉਣਾ ਚਾਹੀਦਾ। ਏਕਤਾ ਦੇ ਵਿੱਚ ਜਿਹੜੇ ਪਹਿਲੇ ਤਰੀਕੇ ਕਰੇ ਗਏ, ਕੀਤੇ ਸੀ, ਪਹਿਲਾਂ ਅਪਣਾਏ ਸੀ, ਚਿੱਠੀ ਦੇਣਾ, ਮੀਟਿੰਗ ਕਰ ਲੈਣਾ, ਉਹ ਐ ਸੀ ਵੀ ਸਾਡੀਆਂ ਜਥੇਬੰਦੀਆਂ ਦੇ ਅੰਦਰ ਦੀ ਗੱਲ ਰਹਿ ਜਾਂਦੀ ਸੀ, ਜਨਤਾ ਨੂੰ ਨਹੀਂ ਸੀ ਪਤਾ ਲੱਗਦਾ। ਇਸ ਕਰਕੇ ਅਸੀਂ ਏਕਤਾ ਦੇ ਸੁਝਾਅ ਨੇ ਜਿਹੜੇ ਉਹ ਸਾਰੇ ਪੜ੍ਹ ਕੇ ਸੁਣਾਏ ਆ ਜਨਤਾ ਦੇ ਵਿੱਚ, ਜਨਤਾ ਤੋਂ ਉਹ ਮਤੇ ਪਾਸ ਕਰਵਾਏ ਆ ਤੇ ਜਨਤਾ ਦੇ ਸਾਹਮਣੇ ਅਸੀਂ ਡੇਟ ਦਾ ਐਲਾਨ ਕੀਤਾ, ਸਮੇਂ ਦਾ ਐਲਾਨ ਕੀਤਾ, ਮੀਟਿੰਗ ਦਾ ਐਲਾਨ ਕੀਤਾ। ਅਸੀਂ ਇਹ ਤਰੀਕਾ ਆਪਣਾ ਏਕਤਾ ਦਾ ਜਿਹੜਾ ਮਤਲਬ ਕੋਸ਼ਿਸ਼ ਹੈ ਏਕਤਾ ਕਰਨ ਦੀ, ਇੱਕ ਦੂਜੇ ਨਾਲ ਇਕੱਠੇ ਚੱਲਣ ਦੀ, ਉਹਦਾ ਅਸੀਂ ਇਹ ਰਾਹ ਨੂੰ ਅਸੀਂ ਕਦੇ ਛੱਡਣਾ ਨਹੀਂ, ਅਸੀਂ ਅਪਣਾਉਂਦੇ ਨਾ।
ਐਸਕੇਐਮ ਵੱਲੋਂ ਏਕਤਾ ਲਈ ਅੱਜ ਕੀ ਜਿਹੜੇ ਐਲਾਨ ਹੋਏ ਆ, ਉਹ ਕਿਹੜੇ ਕਿਹੜੇ ਐਲਾਨ ਹੋਏ ਨੇ?
ਐਸਕੇਐਮ ਦੇ ਵਿੱਚੋਂ ਜੇ ਤੇਰਾਂ ਤਰੀਕ ਦਾ ਜੇ ਜੇ ਡਰਾਫਟ ਦੀਆਂ ਕਾਪੀਆਂ ਫੂਕਣ ਦਾ ਐਲਾਨ ਹੋਇਆ ਜੀ, ਤੇ ਦੂਜਾ ਹੈ ਛੱਬੀ ਜਨਵਰੀ ਦਾ ਜਿਹੜਾ ਅਸੀਂ ਕਰਦੇ ਹੁੰਦੇ ਹਾਂ ਪ੍ਰੋਗਰਾਮ, ਇੱਕ ਟਰੈਕਟਰ ਮਾਰਚ ਦਾ ਅਕਸਰ ਹੀ ਹੁੰਦਾ, ਉਹ ਹਰ ਸਾਲ ਹੀ ਹੁੰਦਾ, ਤੇ ਉਹ ਟਰੈਕਟਰ ਮਾਰਚ ਦਾ ਹੈ।
ਉਹ ਉਹਨਾਂ ਫੋਰਮਾਂ ਵੱਲੋਂ ਵੀ ਪਹਿਲਾਂ ਆਲਰੇਡੀ ਇਹ ਸੱਦੇ ਦਿੱਤੇ ਜਾ ਚੁੱਕੇ ਆ, ਕੀ ਇਹ ਪ੍ਰੋਗਰਾਮ ਉਹਨਾਂ ਨਾਲ ਸਾਂਝੇ ਤੌਰ ਤੇ ਹੋਣਗੇ ਜਾਂ ਤਾਂ ਕਿਸ ਕਿਸ ਤਰ੍ਹਾਂ? ਜਾਂ
ਕੋਸ਼ਿਸ਼ ਅਸੀਂ ਕਰਾਂਗੇ ਵੀ ਛੱਬੀ ਵਾਲਾ ਸਾਂਝਾ ਬਣ ਜੇ, ਕਿਉਂਕਿ ਤੇਰਾਂ ਦੇ ਤਾਂ ਨੇੜੇ ਆ, ਜੇ ਤੇਰਾਂ, ਕਿਉਂਕਿ ਉਦੋਂ ਪਹਿਲਾਂ ਅਸੀਂ ਉਹਨਾਂ ਨਾਲ ਜੇ ਕੋਈ ਗੱਲਬਾਤ ਚੱਲ ਪੈਂਦੀ ਹੈ ਸਾਡੀ, ਦੇਖਾਂਗੇ, ਸਾਂਝੇ ਬਣ ਜਾਂਦੇ ਚੰਗੇ ਨੇ, ਨਹੀਂ ਤਾਂ ਸਾਂਝੇ ਨਾ ਬਣਨ ਤਾਂ ਇਹ ਤਾਲਮੇਲ ਤਾਂ ਬਣ ਗਏ ਨਾ।
ਏਕਤਾ ਲਈ ਜਿਹੜਾ ਇੱਕ ਉਪਰਾਲਾ ਅੱਜ ਐਸਕੇਐਮ ਵੱਲੋਂ ਲਿਆ ਗਿਆ ਵੀ ਛੇ ਮੈਂਬਰੀ ਕਮੇਟੀ ਜਾਊਗੀ, ਉਹਦੇ ਵਿੱਚ ਕਿਹੜੇ ਕਿਹੜੇ ਕਿਸਾਨ ਆਗੂ khanauri border ਜਾਣਗੇ?
ਕਿਸਾਨ ਆਗੂ ਦਾ ਜੀ ਉਹਨਾਂ ਦੇ ਨਾਲ ਸੌ ਸਵਾ ਸੌ ਬੰਦਾ ਡੈਲੀਗੇਟ ਵੀ ਜਾਊਗਾ, ਤੇ ਬਾਕੀ ਦੂਜੇ ਜਥੇਬੰਦੀਆਂ ਜਿਹੜੇ ਮੈਂਬਰ ਨੇ ਸਾਡੇ ਛੇ ਮੈਂਬਰ ਤਾਂ ਉਹ ਜਾਣਗੇ।
ਕਿ ਕਿਹੜੇ ਕਿਹੜੇ ਛੇ ਮੈਂਬਰ ਨੇ ਜੀ?
ਬਾਕੀ ਉਹ ਰਵਿੰਦਰ ਪਟਿਆਲਾ ਹੈ, ਮੇਰਾ ਨਾਂ ਹੈ, ਦਰਸ਼ਨਪਾਲ ਹੈ, ਰਾਜੇਵਾਲ ਜੀ ਨੇ, ਤੇ ਚਾਰ ਤਾਂ ਅਸੀਂ punjab ਚੋਂ ਆ, ਤੇ ਯੁੱਧਵੀਰ ਜੀ ਨੇ, ਹੰਨਮੁੱਲਾ ਜੀ ਨੇ, ਛੇ ਛੇ ਬੰਦੇ ਆ। ਬਾਕੀ ਜਿਹੜੇ ਸਾਡੀਆਂ ਦੂਜੀਆਂ punjab ਵਾਲੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਉਹ ਵੀ ਜਾ ਸਕਦੇ ਨੇ।
ਉਹਦੇ ਵਿੱਚ ਕੀ ਪ੍ਰਪੋਜ਼ਲ ਲੈ ਕੇ ਤੁਸੀਂ ਜਾਣ ਜਾ ਰਹੇ ਹੋ ਗੱਲ ਖਨੌਰੀ ਬਾਰਡਰ?
ਅਸੀਂ ਚਿੱਠੀ ਦੇਵਾਂਗੇ ਜੀ ਵੀ ਇਹਨਾਂ ਪ੍ਰਪੋਜ਼ਲਾਂ ਦੇ ਸਾਥੀ ਸੋਚੋ, ਆਪਾਂ ਏਕਤਾ ਵਾਸਤੇ ਬੈਠੋ, ਤੇ ਸੋਲਾਂ ਤੇ ਪੰਦਰਾਂ ਤਰੀਕ ਦੀ ਅਸੀਂ ਮੀਟਿੰਗ ਸੱਦੀ ਹੈ ਦੁੱਖ ਨਿਵਾਰਨ ਗੁਰੂ ਘਰ ਦੇ ਵਿੱਚ, ਉੱਥੇ ਅਸੀਂ ਆਉਣ ਦਾ ਸੱਦਾ ਪੱਤਰ ਦੇ ਕੇ ਆਵਾਂਗੇ।
ਇੱਕ ਦੋ ਮਹਾਪੰਚਾਇਤਾਂ ਹੋ ਗਈਆਂ, ਇੱਕ ਢਾਣੇ ਹੋਈ ਆ, ਕਿੱਥੇ ਹੋਈ ਆ। ਇਸ ਤੋਂ ਇਸ ਅੰਦੋਲਨ ਦੀ ਅਗਲੀ ਰੂਪਰੇਖਾ ਕੀ? ਜਿਵੇਂ ਪਹਿਲਾਂ ਵਾਲਾ ਅੰਦੋਲਨ ਸੀ ਦਿੱਲੀ ਵਾਂਗ, ਉਸੇ ਤਰ੍ਹਾਂ ਹੀ ਵੱਡਾ ਵਿਸ਼ਾਲ ਅੰਦੋਲਨ ਹੋਵੇਗਾ?
ਦੇਖੋ, ਜੇ ਤਿਆਰੀ ਕਰ ਰਹੇ ਹਾਂ, ਲੋਕਾਂ ਦੀ ਲਾਮਬੰਦੀ ਕਰ ਰਹੇ ਹਾਂ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾ ਰਹੇ ਹਾਂ, ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ, ਦੂਜੀਆਂ ਸਟੇਟਾਂ ਦੇ ਵਿੱਚ ਵੀ ਗੱਲ ਲੈ ਕੇ ਜਾ ਰਹੇ ਹਾਂ। ਜਦੋਂ ਦਿੱਲੀ ਦੇ ਅੰਦੋਲਨ ਦੀ ਤਿਆਰੀ ਦੇ ਵਾਸਤੇ ਤਾਂ ਕਾਫੀ ਟਾਈਮ ਲੱਗਦਾ, ਉਹ ਟਾਈਮ ਤਾਂ ਸਾਨੂੰ ਲਾਉਣਾ ਪੈਣਾ। ਦਿੱਲੀ ਅੰਦੋਲਨ ਹੋਵੇ ਕਿ ਸਟੇਟਾਂ ਦੇ ਵਿੱਚ ਹੋਵੇ, ਕਿੱਥੇ ਹੋਵੇ, ਕੀ ਨਾ ਹੋਵੇ, ਉਹ ਤਾਂ ਜੀ ਸੋਚਣ ਸਮਝਣ ਵਾਲੀ ਗੱਲ ਹੈ।
ਇੱਕ ਜਿਹੜਾ ਮੇਰਾ ਆਖਰੀ ਸਵਾਲ, ਤੁਸੀਂ ਫੈਸਲਾ ਹੈ ਵੀ ਮੀਡੀਆ ਦੇ ਵਿੱਚ ਕੋਈ ਬਿਆਨਬਾਜ਼ੀ ਨਹੀਂ ਹੋਊਗੀ ਕਿਸੇ ਵੀ ਆਗੂ ਵੱਲੋਂ ਕਿਸੇ ਖਿਲਾਫ, ਉਹ ਫੈਸਲਾ ਉਹ ਫੈਸਲਾ ਕਿਉਂ ਲੈਣਾ ਪਿਆ?
ਟਕਰਾਮੀ ਟਕਰ ਟਕਰਾਮੀ ਵਿਆਜਬੰਦੀ, ਟਕਰਾਮੀ ਵਿਆਜ, ਜਿਹੜੀ ਏਕਤਾ ਨੂੰ ਸੱਟ ਮਾਰਦੀ ਹੋਵੇ ਉਹੀ ਜੀ ਬਿਆਨਬਾਜ਼ੀ, ਇੱਕ ਦੂਜੇ ਤੇ ਟੱਕਰ ਅਟੈਕ ਕਰਨ ਵਾਲੀ ਬਿਆਨਬਾਜ਼ੀ, ਦੂਸ਼ਣਬਾਜ਼ੀ ਲਾਉਣ ਵਾਲੀ, ਇਹ ਬਿਆਨਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ, ਉਹ ਏਕਤਾ ਤੇ ਸੱਟ ਮਾਰਦੀ ਹੈ। ਇਸ ਕਰਕੇ ਅਸੀਂ ਸਾਰੇ ਆਗੂਆਂ ਨੂੰ ਕਿਹਾ ਤੇ ਸਾਰਿਆਂ ਨੇ ਪ੍ਰਵਾਨ ਕੀਤਾ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰੋ।
ਧੰਨਵਾਦ। ਇਹ ਸਨ ਸਾਡੇ ਨਾਲ ਜੋਗਿੰਦਰ ਸਿੰਘ ਜੀ ਉਗਰਾਹਾਂ, ਜਿਨ੍ਹਾਂ ਨੇ ਐਸਕੇਐਮ ਦੇ ਬੈਨਰ ਹੇਠ ਵੱਡਾ ਫੈਸਲਾ ਲਿਆ ਗਿਆ ਕਿ ਜਿਹੜੇ ਕੱਲ ਇੱਕ ਤਾਲਮੇਲ ਕਮੇਟੀ ਆ ਛੇ ਮੈਂਬਰਾਂ ਦੀ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ ਜਾਂ ਹੋਰ ਕਿਸਾਨ ਆਗੂ ਨੇ, ਉਹ ਕੱਲ khanauri border ਜਿਹੜਾ ਸਰਦਾਰ ਜਗਜੀਤ ਸਿੰਘ dallewal ਜੀ ਉਹਨਾਂ ਨੂੰ ਮਿਲਣ ਜਾ ਰਹੇ ਨੇ ਤੇ ਆਪਣਾ ਜਿਹੜਾ ਏਕਤਾ ਲਈ ਪ੍ਰਪੋਜ਼ਲ ਉਹਨਾਂ ਨੇ ਤਿਆਰ ਕੀਤਾ, ਅੱਜ ਜਨਤਕ ਤੌਰ ਤੇ ਉਹ ਬੋਲਿਆ ਵੀ ਆ। ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਕਹਿਣਾ ਕਿ ਜਿਹੜੀ ਇਹ ਲੜਾਈ ਆ, ਲੜਾਈ ਵੱਡੀ ਆ, ਤਾਂ ਏਕਤਾ ਦੇ ਲਈ ਜਿਹੜੇ ਉਪਰਾਲੇ ਜਾਰੀ ਨੇ ਤੇ ਕੱਲ੍ਹ ਇਹ khanauri border ਜਾ ਕੇ ਜਿਹੜਾ ਏਕਤਾ ਦੇ ਲਈ ਐਸਕੇਐਮ ਵੱਲੋਂ ਜਿਹੜੀ ਲੀਡਰਸ਼ਿਪ ਜਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਫੈਸਲੇ ਨੇ, ਜਿੱਦਾਂ ਤੇਰਾਂ ਨੂੰ ਲੋਹੜੀ ਵਾਲੇ ਦਿਨ ਇਸ ਖਰੜੇ ਦੀਆਂ ਕਾਪੀਆਂ ਸਾੜਨ ਦਾ ਤੇ ਛੱਬੀ ਮਾਰਚ ਦਾ ਜਿਹੜਾ ਟਰੈਕਟਰ ਮਾਰਚ ਆ, ਉਹ ਅੱਜ ਜਿਹੜਾ ਐਸਕੇਐਮ ਵੱਲੋਂ ਇਸ ਐਲਾਨ ਸਟੇਜ ਤੋਂ ਐਲਾਨ ਕੀਤਾ ਗਿਆ। ਤੇ ਜਿਹੜਾ ਇਸ ਅੰਦੋਲਨ ਦੀ ਤਿਆਰੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਜਿਹੜੀ ਜਿੱਡੀ ਵੱਡੀ ਲੜਾਈ ਆ, ਤਾਂ ਉਹਨੇ ਜਿਹੜੀਆਂ ਤਿਆਰੀਆਂ ਦੇ ਤੌਰ ਤੇ ਵਿਸ਼ਾਲ ਅੰਦੋਲਨ ਵਿੱਢਿਆ ਜਾਵੇਗਾ। ਧੰਨਵਾਦ।